ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕੁਛ ਕਰਨ ਨੂੰ ਨਹੀਂ ਸੀਗਾ ਯਾਰ, ਅੱਧੀ ਰਾਤ ਹੋ ਗਈ, 12 ਵਜੇ ਪਏ ਆ, ਕੋਈ ਕਸਟਮਰ ਵੀ ਨਹੀਂ ਆਇਆ ਤੇ ਆਪਾਂ ਸੋਚਿਆ ਇੱਕ ਛੋਟਾ ਜਿਹਾ ਵਲੌਗ ਬਣਾ ਲਈਏ। ਤੇ ਇਹ ਉਹੀ ਹੈਗੀ ਜਿਹੜੀ ਆਪਣੀ ਕਮਰਸ਼ੀਅਲ ਜਿਹੀ ਕਲੋਨੀ ਸੀਗੀ, ਜਿਹੜੀ ਹਰ ਮੈਂ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਣਾ। ਉਹ ਦੇਖੋ, ਅੱਧੀ ਰਾਤ ਨੂੰ ਵੀ ਲੋਕ ਇੰਜੋਏ ਕਰ ਰਹੇ ਆ। ਦੇਖੋ, ਥੋੜ੍ਹੇ ਦਿਨ ਤੁਹਾਨੂੰ ਹੋਰ ਵੇਟ ਕਰਨੀ ਪਊਗੀ, ਕਿਉਂਕਿ ਮੈਂ ਫਿਰ ਤੁਹਾਨੂੰ ਇੱਕ ਹੋਰ ਸਪੈਸ਼ਲ ਜਿਹੀਆਂ ਲੋਕੇਸ਼ਨਾਂ ਲੈ ਕੇ ਜਾਵਾਂਗਾ। ਫਿਲਹਾਲ ਹਜੇ ਥੋੜ੍ਹਾ ਜਿਹਾ ਮੈਂ ਲਾਈਫ ਵਿੱਚ, ਆਪਣੇ ਕੰਮ ਵਿੱਚ ਥੋੜ੍ਹਾ ਬਿਜ਼ੀ ਹੋਇਆ ਪਿਆ, ਤਾਂ ਮੈਂ ਕਦੇ ਕਦੇ ਵਲੋਗ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਾਂਗਾ। ਤੇ ਦੇਖੋ, ਕੋਈ ਵੀ ਨਹੀਂ ਰੋਡ 'ਤੇ। ਆਪਾਂ ਤੁਹਾਨੂੰ ਜਾ ਕੇ ਦਿਖਾਉਣੇ ਇੱਕ ਵਾਰ। ਦੇਖੋ, ਸੋਹਣਾ ਲੱਗ ਰਿਹਾ। ਇਹ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਲੋਕੇਸ਼ਨ ਦੱਸਣੀ ਹੈ ਵੀ ਕਿੱਦਾਂ ਦੀ ਤੁਹਾਨੂੰ ਲੱਗਦੀ ਹੈਗੀ। ਜੇ ਸਾਰੇ ਕਿਤੇ ਆਪਾਂ ਨੂੰ ਇੱਦਾਂ ਦੀ ਲੋਕੇਸ਼ਨ ਦੇਖਣ ਨੂੰ ਮਿਲੇ ਤਾਂ ਕਿਆ ਬਾਤ। ਦੇਖੋ, ਜਦੋਂ ਬਾਰਿਸ਼ ਆਉਂਦੀ ਤੇ ਚਾਰ ਚੰਦ ਲੱਗ ਜਾਂਦੇ ਤੇ ਇੱਦਾਂ ਹੋਰ ਸੋਹਣੀ ਹੋ ਜਾਂਦੀ ਲੋਕੇਸ਼ਨ। ਹਜੇ ਤਿਆਰ ਹੋ ਰਹੀ ਹੈ ਮਾਰਕੀਟ, ਤੁਸੀਂ ਦੇਖ ਰਹੇ ਹੋ, ਕੰਸਟਰਕਸ਼ਨ ਹਜੇ ਕੰਪਲੀਟ ਨਹੀਂ ਹੋਈਗੀ। ਇੱਧਰ ਵੀ ਮਾਰਕੀਟ ਤਿਆਰ ਹੋ ਰਹੀ ਹੈਗੀ। ਜਦੋਂ ਤਿਆਰ ਹੋ ਜੂਗੀ ਤੇ ਇਹ ਇੱਥੇ ਹੋਰ ਆਪਾਂ ਨੂੰ ਰੌਣਕ ਦਿਸੂਗੀ। ਤੇ ਇਹ ਸੀ ਮੇਰਾ ਇੱਕ ਛੋਟਾ ਜਿਹਾ ਵਲੌਗ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਘੁਮਾਊਂਗਾ, ਬਸ ਥੋੜ੍ਹੀ ਜਿਹੀ ਵੇਟ ਕਰ ਲਓ। ਹਜੇ ਥੋੜ੍ਹਾ ਜਿਹਾ ਜੋਬ ਦੇ ਵਿੱਚ ਬਿਜ਼ੀ ਹੋਏ ਪਏ ਆ ਤੇ ਆਪਾਂ ਥੋੜ੍ਹੀ ਮੋਟੀ ਜਿਹੜੀ ਹੈਗੀ ਵਲੋਗਿੰਗ ਕਰਕੇ ਆਪਾਂ ਤੁਹਾਡੇ ਨਾਲ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਲੈਂਦੇ ਹਾਂ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ।